ਲੋ ਜੀ, ਅੱਜ ਅਸੀਂ ਪਹੁੰਚ ਗਏ ਅੰਮ੍ਰਿਤਸਰ ਦੇ ਵਿੱਚ। ਜੇਕਰ ਤੁਸੀਂ ਵੀ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਤਾਂ ਇੱਥੋਂ ਸਸਤੇ ਤੁਹਾਨੂੰ Chole Bhature ਕਿਤੇ ਵੀ ਨਹੀਂ ਮਿਲਣੇ। ਆਜੋ, ਭਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਭਾਈ।
ਭਾਜੀ, ਆਪਣਾ ਨਾਮ ਕੀ ਜੇ?
ਸੰਜੂ ਭਾਜੀ।
ਸੰਜੂ ਭਾਜੀ।
ਹਾਂਜੀ।
ਤੇ ਭਾਜੀ, ਇਹ ਕੀ ਵੇਚਦੇ ਪਏ ਜੇ?
ਇਹ ਭਟੂਰੇ ਛੋਲੇ ਵੇਚਦੇ ਪਏ ਜੀ।
ਭਟੂਰੇ ਛੋਲੇ?
ਹਾਂਜੀ।
ਤੇ ਭਾਜੀ, ਇਹਨਾਂ ਦੀ ਕੀ ਖਾਸੀਅਤ ਆ?
ਇਹ ਖਾਸੀਅਤ ਇਹੀ ਹੈ ਕਿ ਸਭ ਤੋਂ ਰਾ- ਰੇਟ ਘੱਟ ਦੇ ਵਿੱਚ ਹੀ ਹੈ।
ਅੱਛਾ, ਬਿਲਕੁਲ ਰੇਟ ਘੱਟ ਹੈ ਅੰਮ੍ਰਿਤਸਰ ਦੇ ਵਿੱਚ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਤੇ ਭਾਜੀ, ਕੀ ਰੇਟ ਜੇ ਇਹਦਾ?
ਦਸ ਰੁਪਏ ਦਾ ਸਿਰਫ।
ਅੱਛਾ, ਦਸ ਰੁਪਏ ਦਾ ਭਟੂਰਾ ਇੱਕ।
ਹਾਂਜੀ, ਪੰਦਰਾਂ ਰੁਪਏ ਦਾ ਆਲੂ ਵਾਲਾ, ਸਾਦਾ ਦਸ ਰੁਪਏ ਦਾ।
ਕਿਆ ਠੀਕ ਆ। ਅੱਛਾ, ਦਸ ਰੁਪਏ ਵਾਲਾ ਸਾਦਾ ਵਾ ਤੇ ਪੰਦਰਾਂ ਰੁਪਏ ਦਾ ਆਲੂ ਵਾਲਾ।
ਆਲੂ ਵਾਲਾ ਜੀ।
ਚਲੋ ਭਾਜੀ, ਸਾਨੂੰ ਲਾ ਕੇ ਦਿਖਾਓਗੇ ਭਟੂਰੇ?
ਲਓ ਜੀ, ਲਓ।
ਲਾਓ ਭਾਜੀ। ਇਹ ਭਾਜੀ ਕਿਹੜਾ ਲਾਉਂਦੇ ਪਏ ਜੀ ਜਿਹੜਾ?
ਇਹ ਆਲੂ ਵਾਲੇ ਆ ਜੀ।
ਅੱਛਾ, ਇਹ ਆਲੂ ਵਾਲੇ ਆ ਗਏ।
ਹਾਂਜੀ।
ਅੱਛਾ, ਇਹ ਦੋਨੇ ਆਲੂ ਵਾਲੇ ਨੇ।
ਹਾਂਜੀ, ਇਹ ਦੋਨੇ ਹੀ ਆਲੂ ਵਾਲੇ ਆ।
ਤੇ ਇੱਕ ਭਟੂਰੇ ਦਾ ਪ੍ਰਾਈਸ ਕਿੰਨਾ, ਪੰਦਰਾਂ ਰੁਪਏ?
ਪੰਦਰਾਂ ਰੁਪਏ ਜੀ।
ਓਕੇ ਭਾਜੀ। ਤੇ ਇਹ ਭਾਜੀ ਆ ਗਏ ਸਾਦੇ ਭਟੂਰੇ ਦੇ।
ਇਹ ਸਾਦੇ ਆ ਗਏ ਜੀ।
ਓਕੇ ਭਾਜੀ, ਠੀਕ ਆ। ਤੇ ਭਾਜੀ, ਕਿੰਨੀ ਪੁਰਾਣੀ ਸ਼ੋਪ ਹੈ ਆਪਣੀ ਇੱਥੇ?
ਇਹ ਆਪਣੇ ਨੂੰ ਛੇ ਮਹੀਨੇ ਹੋ ਹੀ ਗਏ।
ਅੱਛਾ, ਛੇ ਮਹੀਨੇ ਹੋਏ ਜੇ ਇੱਥੇ।
ਹਾਂਜੀ।
ਤੇ ਉਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ?
ਉਸ ਤੋਂ ਪਹਿਲੇ ਵੀ ਇਹੀ ਕੰਮ ਸੀ, ਵਿਆਹ ਸ਼ਾਦੀਆਂ ਦੇ ਆਰਡਰ ਬੁੱਕ ਕਰੀਦੇ ਸੀ।
ਅੱਛਾ, ਵਿਆਹ ਸ਼ਾਦੀਆਂ ਤੋਂ ਪਹਿਲਾਂ ਹੁੰਦੇ ਸੀ।
ਹਾਂਜੀ ਹਾਂਜੀ।
ਓਕੇ, ਇਹ ਇੱਥੇ ਆਏ ਨੂੰ ਤੁਹਾਨੂੰ ਛੇ ਮਹੀਨੇ ਹੋਏ ਅਜੇ?
ਹਾਂਜੀ ਹਾਂਜੀ।
ਓਕੇ ਭਾਜੀ। ਤੇ ਭਾਜੀ, ਆਹ ਕੀ ਚੀਜ਼ ਆ? ਇਹ ਚਣੇ ਆ ਗਏ?
ਹਾਂਜੀ, ਇਹ ਚਨੇ ਆ ਗਏ ਜੀ।
ਤੇ ਆਪ ਤੁਸੀਂ ਵੇਖ ਸਕਦੇ ਜੇ, ਆ ਗਏ ਆਪਣੇ ਚਣੇ। ਭਾਜੀ, ਇਹ ਕਿਹੜੇ ਚਣੇ ਹੁੰਦੇ ਆ?
ਇਹ ਜੀ ਮੀਡੀਅਮ ਸਾਈਜ਼ ਦੇ ਹੁੰਦੇ ਆ ਚਨੇ।
ਅੱਛਾ, ਮੀਡੀਅਮ ਸਾਈਜ਼ ਚਣੇ ਹੁੰਦੇ।
ਕਾਬਲੀ ਚਨੇ ਕਹਿੰਦੇ ਨੇ।
ਕਾਬਲੀ ਚਣੇ ਆਉਂਦੇ ਇਹਨਾਂ ਨੂੰ।
ਹਾਂਜੀ।
ਓਕੇ ਭਾਜੀ। ਲੋ ਜੀ, ਜੇਕਰ ਤੁਸੀਂ ਵੀ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਹੋ ਤੇ ਸਭ ਤੋਂ ਸਸਤੇ Chole Bhature ਖਾਣਾ ਚਾਹੁੰਦੇ ਤੇ ਆ ਭਾਜੀ ਨੂੰ ਦੇਖ ਸਕਦੇ ਹੋ ਜੀ। ਭਾਜੀ ਇੱਕ ਵਾਰੀ ਜ਼ਰੂਰ ਪਹੁੰਚੋ, ਇੱਥੇ ਇਹਨਾਂ ਦੀ ਕਾਰਟ ਹੁੰਦੀ ਆ। ਭਾਜੀ, ਇਹ ਕਿਹੜੀ ਜਗ੍ਹਾ ਹੈ?
ਇਹ ਸ਼ਕਤੀ ਨਗਰ ਚੌਂਕ।
ਸ਼ਕਤੀ ਨਗਰ ਚੌਂਕ ਦੇ ਵਿੱਚ ਭਾਜੀ ਦੀ ਹੈਗਾ। ਤੁਸੀਂ ਇਹ ਕਾਰਟ ਦੇਖ ਸਕਦੇ ਜੀ, ਲੱਗੀ ਇੱਥੇ ਛੋਟੀ ਜਿਹੀ ਕਾਰਟ ਆ। ਤੇ ਇਹਨਾਂ ਕੋਲ ਤੁਹਾਨੂੰ ਅੰਮ੍ਰਿਤਸਰ ਦੇ ਵਿੱਚੋਂ ਸਭ ਤੋਂ ਸਸਤੇ ਜਿਹੜੇ Chole Bhature ਉਹ ਮਿਲਣਗੇ। ਵੀਹ ਰੁਪਏ ਪਲੇਟ ਇੱਥੇ ਮਿਲੂਗੀ। ਤੇ ਜੇ ਤੁਸੀਂ ਆਲੂ ਵਾਲਾ ਭਟੂਰਾ ਖਾਣਾ ਚਾਹੁੰਦੇ ਹੋ, ਤੁਹਾਨੂੰ ਪੰਦਰਾਂ ਰੁਪਏ ਦੇ ਵਿੱਚ ਮਿਲੂਗਾ। ਤੇ ਭਾਜੀ, ਪਲੇਟ ਲਗਾਈ ਜੀ ਸਾਡੇ ਵਾਸਤੇ ਕੋਈ?
ਹਾਂਜੀ ਹਾਂਜੀ, ਲਗਾ ਲਓ।
ਲਗਾਓ ਭਾਜੀ ਸਾਡੇ ਵਾਸਤੇ ਪਲੇਟ ਕੋਈ। ਲੋ ਜੀ, ਇਹ ਆ ਗਏ ਚਣੇ ਤੇ ਇੱਧਰ ਆ ਗਏ ਆਪਣੇ ਭਟੂਰੇ। ਇਹ ਭਾਜੀ ਨਾਲ ਆ ਗਿਆ ਸਲ- ਸਲਾਦ ਆ ਗਿਆ ਇਹਦੇ ਨਾਲ।
ਹਾਂਜੀ, ਸਲਾਦ ਆ ਗਿਆ।
ਠੀਕ ਆ ਭਾਜੀ।
ਇਹ ਚਨੇ ਦੀ ਆ ਗਈ।
ਇਹ ਚਣੇ ਆ ਗਏ ਨਾਲ।
ਲਓ ਜੀ, ਗਰਮਾ ਗਰਮ ਖਾਓ।
ਠੀਕ ਆ ਭਾਜੀ, ਕਿਆ ਬਾਤ ਹੈ। ਲੋ ਜੀ, ਆਪਣੇ ਆ ਗਏ ਪਹਿਲਾਂ ਚਣੇ। ਕਿਆ ਬਾਤ ਹੈ ਜੀ। ਲੋ ਜੀ, ਜੇਕਰ ਤੁਸੀਂ ਵੀ Chole Bhature ਖਾਣਾ ਚਾਹੁੰਦੇ ਜੇ ਅੰਮ੍ਰਿਤਸਰ ਦੇ ਵਿੱਚ ਸ਼ਕਤੀ ਨਗਰ, ਤੇ ਇਹ ਲਾਹੌਰੀ ਗੇਟ ਪੈਂਦਾ ਭਾਜੀ ਪਰੇ।
ਹਾਂਜੀ ਹਾਂਜੀ, ਲਾਹੌਰੀ ਗੇਟ ਦੇ ਅੰਦਰ ਵੱਲ।
ਲਾਹੌਰੀ ਗੇਟ ਦੇ ਤੁਸੀਂ ਅੰ- ਲਾਹੌਰੀ ਗੇਟ ਦੇ ਜੇਕਰ ਤੁਸੀਂ ਅੰਦਰ ਆਓਗੇ ਤੇ ਤੁਹਾਨੂੰ ਆਹ ਸ਼ਕਤੀ ਨਗਰ ਚੌਂਕ ਮਿਲੂਗਾ। ਤੁਸੀਂ ਚੌਂਕ ਚੈੱਕ ਕਰ ਸਕਦੇ ਜੀ ਇੱਥੇ। ਤੇ ਇੱਥੇ ਤੁਹਾਨੂੰ ਆ ਭਾਜੀ ਦੇ ਮਿਲਣਗੇ, ਇਹਨਾਂ ਦੀ ਛੋਟੀ ਜਿਹੀ ਕਾਰਟ ਆ। ਤੇ ਆਜੋ, ਅੰਕਲ ਦਾ ਰਿਵਿਊ ਵੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ। ਅੰਕਲ ਜੀ, ਕਿਵੇਂ ਇਹਨਾਂ ਦੇ Chole Bhature? ਬਹੁਤ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖਾਂਦੇ ਨੂੰ ਇੱਥੇ? ਰੋਜ਼ ਹੀ ਖਾਂਦੇ ਇੱਥੇ ਆ ਕੇ? ਤੇ ਸਵਾਦ ਕਿਵੇਂ ਦਾ ਵਾ? ਤੇ ਭਾਜੀ, ਇਹ ਕੀ ਰੇਟ ਇਹਨਾਂ ਦੇ ਇੱਕ ਪਲੇਟ ਦਾ? ਅੱਛਾ, ਤੇ ਇਹ ਮਹਿੰਗੀ ਹੈ ਕਿ ਸਸਤੀ ਲੱਗਦੀ ਤੁਹਾਨੂੰ? ਸਸਤੀ ਹੈ ਨਾ। ਠੀਕ ਆ ਭਾਜੀ। ਲੋ ਜੀ, ਤੁਹਾਡੀ ਅੰਕਲ ਨਾਲ ਗੱਲਬਾਤ ਵੀ ਕਰਵਾਤੀ ਆ ਤੇ ਆਪਣੇ ਜਿਹੜੇ ਭਟੂਰੇ ਆ ਹੋ ਗਏ ਆ ਤਿਆਰ। ਕਿਆ ਬਾਤ ਹੈ ਜੀ।
ਲਓ ਜੀ।
ਲੋ ਜੀ, ਆ ਗਏ ਆਪਣੇ ਭਟੂਰੇ। ਤੇ ਭਾਜੀ, ਜੇ ਕਿਸੇ ਨੇ ਖਾਣ ਵਾਸਤੇ ਆਉਣਾ ਵਾ ਤੇ ਆਪਣੇ ਟਾਈਮਿੰਗ ਵਗੈਰਾ ਵੀ ਦੱਸ ਦਿਓ, ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦੇ ਤੇ?
ਨੌ ਵਜੇ ਤੋਂ ਸਾਢੇ ਪੰਜ ਵਜੇ ਤੱਕ।
ਅੱਛਾ, ਸਵੇਰੇ ਨੌਂ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ।
ਹਾਂਜੀ।
ਐਤਵਾਰ ਵਗੈਰਾ ਛੁੱਟੀ ਤਾਂ ਨਹੀਂ ਹੁੰਦੀ ਕੋਈ?
ਨਹੀਂ, ਕੋਈ ਛੁੱਟੀ ਨਹੀਂ।
ਅੱਛਾ, ਰੋਜ਼ ਹੀ ਇੱਥੇ ਮਿਲਦੇ ਜੇ ਨਾ?
ਹਾਂਜੀ, ਰੋਜ਼ ਹੀ।
ਓਕੇ ਭਾਜੀ। ਲੋ ਜੀ, ਤੁਸੀਂ ਦੇਖ ਸਕਦੇ ਹੋ ਜੀ, ਆਹ ਆਪਣੇ ਜਿਹੜੇ ਭਟੂਰੇ ਆ ਹੋ ਗਏ ਤਿਆਰ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਨਾਲ ਆ ਗਏ ਆਪਣੇ ਚਣੇ। ਕਿਆ ਬਾਤ ਹੈ ਜੀ।